ਰੱਬ ਦੀ ਵੀ ਇੱਕ ਭੈਣ ਹੈ, ਜਿਨ੍ਹਾਂ ਨੂੰ ਬੇਬੇ ਨਾਨਕੀ ਜੀ ਕਿਹਾ ਜਾਂਦਾ ਹੈ। ਬੇਸ਼ੱਕ ਬਹੁਤ ਸਾਰੇ ਭੈਣ ਭਰਾਵਾਂ ਦੇ ਨਿੱਘੇ ਰਿਸ਼ਤੇ ਨੇ ਤੇ ਭੈਣਾਂ ਨੂੰ ਭਰਾਵਾਂ ਦਾ ਰਿਸ਼ਤਿਆਂ ਦਾ ਮਾਣ ਮਿਲਿਆ, ਕਹਿਣ ਤੋਂ ਭਾਵ ਉਹ ਦਰਜਾ ਮਿਲਿਆ ਕਿ ਉਹ ਕਿਸੇ ਦੀਆਂ ਭੈਣਾਂ ਨੇ, ਤੇ ਇਹ ਦਰਜਾ ਹਮੇਸ਼ਾ ਮਿਲਦਾ ਵੀ ਰਹੇਗਾ। ਲੇਕਿਨ ਇਤਿਹਾਸ ਦੇ ਪੰਨਿਆਂ ਦੇ ਵਿੱਚ ਜੇ ਰੱਬ ਦੀ ਭੈਣ ਦਾ ਦਰਜਾ ਮਿਲਿਆ ਤਾਂ ਉਹ ਬੇਬੇ ਨਾਨਕੀ ਜੀ ਨੂੰ ਮਿਲਿਆ। ਬੇਬੇ ਨਾਨਕੀ ਜੀ ਨੂੰ ਇਹਦੋਂ ਇਲਾਵਾ ਹੋਰ ਵੀ ਦਰਜੇ ਮਿਲੇ। ਸਭ ਤੋਂ ਪਹਿਲਾਂ ਰੱਬ ਮੰਨਣ ਦਾ ਦਰਜਾ ਬਾਬੇ ਨਾਨਕ ਨੂੰ ਭੈਣ ਨਾਨਕੀ ਦੇ ਖਾਤੇ 'ਚ ਆਇਆ। ਸਭ ਤੋਂ ਪਹਿਲਾਂ ਸਿੱਖ ਹੋਣ ਦਾ ਦਰਜਾ ਭੈਣ ਨਾਨਕੀ ਦੇ ਖਾਤੇ 'ਚ ਆਇਆ ਤੇ ਰੱਬ ਨਾਲ ਖੇਡਣ ਦਾ ਦਰਜਾ ਭੈਣ ਨਾਨਕੀ ਦੇ ਖਾਤੇ 'ਚ ਆਇਆ। ਰੱਬ ਦੇ ਮੂੰਹ 'ਚ ਬੁਰਕੀਆਂ ਪਵਾ ਕੇ ਲੋਰੀਆਂ ਦੇ ਕੇ ਸੌਣ ਦਾ ਦਰਜਾ ਵੀ ਭੈਣ ਨਾਨਕੀ ਦੇ ਹੱਕ 'ਚ ਆਇਆ। ਵੀਰਿਓ, ਤੁਸੀਂ ਸਭ ਜਾਣਦੇ ਹੋ ਕਿ ਭੈਣ ਨਾਨਕੀ ਜੀ ਦਾ ਜਿਹੜਾ ਜਨਮ ਆ, ਮੈਂ ਪ੍ਰਕਾਸ਼ ਬੋਲਾਂਗਾ, ਕਿਉਂਕਿ ਉਹ 1464 ਈਸਵੀ ਦੇ ਵਿੱਚ ਮਾਤਾ ਤ੍ਰਿਪਤਾ ਜੀ ਤੇ ਪਿਤਾ ਕਲਿਆਣ ਚੰਦ ਦਾਸ ਜੀ ਦੇ ਘਰ ਹੋਇਆ। ਤੇ ਉਹਨਾਂ ਦਾ ਜਦੋਂ ਜਨਮ ਹੋਇਆ ਤੇ ਉਹਨਾਂ ਦੇ ਨਾਨਕੇ ਪਿੰਡ ਹੋਇਆ। ਉਹਨਾਂ ਦਾ ਨਾਨਕੇ ਪਿੰਡ ਦਾ ਨਾਂ ਸੀ ਚਹਿਲ, ਜੋ ਜ਼ਿਲ੍ਹਾ ਲਾਹੌਰ ਦੇ ਵਿੱਚ ਹੈ। ਤੇ ਨਾਨਕੇ ਪਿੰਡ ਉਹਨਾਂ ਦਾ ਪ੍ਰਕਾਸ਼ ਹੋਣ ਕਾਰਨ ਉਹਨਾਂ ਦਾ ਨਾਂ ਨਾਨਕੀ ਰੱਖ ਦਿੱਤਾ ਗਿਆ। ਤਾਂ ਫਿਰ ਉਸ ਤੋਂ ਬਾਅਦ ਉਹ ਆਪਣੇ ਜੱਦੀ ਪਿੰਡ ਡੇਰਾ ਲਾਹੌਰ ਸਾਹਿਬ, ਜਿਹਨੂੰ ਆਪਾਂ ਤਰਨਤਾਰਨ ਜ਼ਿਲ੍ਹੇ ਦੇ ਬਿਲਕੁਲ ਨਜ਼ਦੀਕ ਆ, ਕੋਈ 10-15 ਕਿਲੋਮੀਟਰ ਦੂਰ ਉੱਥੋਂ, ਜੋ ਸੁਲਤਾਨਪੁਰ ਤੋਂ ਵੀ ਬਿਲਕੁਲ ਨੇੜੇ ਆ, ਉੱਥੇ ਆ ਗਏ। ਉਹਨਾਂ ਦਾ ਚਾਚਾ ਸੀ ਲਾਲ ਚੰਦ ਜੀ, ਉਹ ਲੈ ਕੇ ਆਏ ਸਨ। ਤਾਂ ਜਦੋਂ ਇੱਥੇ ਬੇਬੇ ਨਾਨਕੀ ਰਹੀ, ਕਿਉਂਕਿ ਬੇਬੇ ਨਾਨਕੀ ਬਹੁਤ ਹੀ ਰੂਹਾਨੀਅਤ ਰੂਹ ਸੀ ਤੇ ਬੜੇ ਜ਼ਿੰਮੇਵਾਰ ਤੇ ਗੰਭੀਰ ਸਨ। ਤੇ ਜਦੋਂ ਬੇਬੇ ਨਾਨਕੀ 5 ਸਾਲ ਦੇ ਹੋਏ ਤਾਂ ਫਿਰ ਉਹਨਾਂ ਦੇ ਭਰਾ ਦਾ, ਰੱਬ ਦਾ ਜਨਮ ਹੋਇਆ, ਪ੍ਰਕਾਸ਼ ਹੋਇਆ ਬਾਬੇ ਨਾਨਕ ਦਾ। ਤੇ ਬੇਬੇ ਨਾਨਕੀ ਨੂੰ ਬੜਾ ਚਾਅ ਸੀ। ਇਤਿਹਾਸ ਦੇ ਪੰਨੇ ਦੱਸਦੇ ਕਿ ਜਿਵੇਂ ਜਿਵੇਂ ਉਮਰ ਵੱਧਦੀ ਗਈ, ਵੀਰ ਦੀ ਵੱਧਦੀ ਗਈ, 12 ਸਾਲ ਦੀ ਉਮਰ ਤੱਕ ਵੀਰ ਨੂੰ ਉਹ ਬੜਾ ਲਾਡ ਲਡਾਉਂਦੀ, ਖਿਡਾਉਂਦੀ ਤੇ ਆਂਢ ਗੁਆਂਢ ਲੈ ਜਾਂਦੀ ਤੇ ਆਪਣੇ ਹੱਥੀਂ ਬੁਰਕੀਆਂ ਖਵਾਉਂਦੀ। ਜਦੋਂ ਵੀਰ ਖਾਣਾ ਖਾ ਲੈਂਦਾ, ਰੋਟੀ ਖਾ ਲੈਂਦਾ ਤਾਂ ਫਿਰ ਆਪ ਖਾਂਦੀ ਤੇ ਵੀਰ ਨਾਲ ਸਾਰਾ ਦਿਨ ਲੱਗੀ ਰਹਿੰਦੀ, ਵੀ ਖੇਡਦੀ ਰਹਿੰਦੀ ਉਹਨੂੰ ਬੜਾ। ਤੇ ਲੋਕੀ ਆਲੇ ਦੁਆਲੇ ਬੜੀਆਂ ਅਸੀਸਾਂ ਦਿੰਦੇ ਸਨ ਕਿ ਇਹ ਬਹੁਤ ਹੀ ਰੂਹਾਨੀਅਤ ਜੋੜੀ ਆ, ਕੁਦਰਤ ਨੇ ਜਿਹੜੀ ਭੇਜੀ ਆ। ਸਮਾਂ ਆਪਣੀ ਚਾਲ ਚੱਲਦਾ ਗਿਆ। ਜਦੋਂ ਭੈਣ ਨਾਨਕੀ 12 ਸਾਲ ਦੇ ਹੋਏ ਤਾਂ ਫਿਰ ਉਹਨਾਂ ਦਾ ਇਸ ਉਮਰ ਵਿੱਚ ਵਿਆਹ ਕਰਤਾ, ਕਿਉਂਕਿ ਪਹਿਲਾਂ ਬਾਲ ਉਮਰ ਵਿੱਚ ਵਿਆਹ ਕਰ ਦਿੰਦੇ ਸਨ। ਉਹਨਾਂ ਦਾ ਜਿਨ੍ਹਾਂ ਨਾਲ ਵਿਆਹ ਕੀਤਾ ਉਹ ਭਾਈ ਜੈ ਰਾਮ ਜੀ ਸਨ ਜਾਂ ਭਾਈਆ ਜੈ ਰਾਮ ਜੀ ਸਨ ਕਿਹਾ ਜਾਂਦਾ। ਭਾਈ ਜਾਂ ਭਾਈਆ ਇੱਕ ਅਗੇਤਰ ਸ਼ਬਦ ਹੈ ਜਿਹੜਾ ਲਾ ਕੇ ਵਡਿਆਈ ਦਿੱਤੀ ਗਈ ਹੋਈ ਆ। ਅਸੀਂ ਸਾਰੇ ਉਹਨਾਂ ਨੂੰ ਭਾਈਆ ਜੀ ਜਾਂ ਭਾਈ ਜੀ ਕਹਿ ਕੇ ਹੀ ਬੋਲਦੇ ਆਂ। ਪੂਰਾ ਨਾਂ ਜੈ ਰਾਮ ਸੀ ਤੇ ਉਹ ਵੀ ਇੱਕ ਬਹੁਤ ਹੀ ਵਧੀਆ ਰੂਹ ਸੀ, ਬਹੁਤ ਨੇਕ ਇਨਸਾਨ ਸਨ। ਤੇ ਇਤਿਹਾਸ ਦੇ ਪੰਨੇ ਇਹ ਦੱਸਦੇ ਆ ਕਿ ਜਦੋਂ ਭੈਣ ਨਾਨਕੀ ਦਾ ਆਨੰਦ ਕਾਰਜ, ਹੁਣ ਮੈਂ ਆਨੰਦ ਕਾਰਜ ਹੀ ਕਵਾਂਗਾ, ਵਿਆਹ ਜਦੋਂ ਹੋਇਆ ਤਾਂ ਭੈਣ ਨਾਨਕੀ ਉਦਾਸ ਹੋ ਗਈ ਤੇ ਵੀਰ ਵੀ ਉਦਾਸ ਹੋ ਗਿਆ, ਕਿਉਂਕਿ ਭੈਣ ਨਾਨਕੀ 12 ਸਾਲਾਂ ਦੀ ਉਮਰ ਵਿੱਚ ਪਹਿਲੀ ਵਾਰ ਆਪਣੇ ਵੀਰ ਤੋਂ ਵਿਛੜੇ ਸਨ ਤੇ ਬਾਬਾ ਨਾਨਕ ਜੀ ਉਦੋਂ ਕਰੀਬ 7 ਸਾਲ ਦੇ ਸਨ। ਤਾਂ ਜਦੋਂ ਭੈਣ ਨਾਨਕੀ ਚਲੇ ਗਏ ਤਾਂ ਫਿਰ ਉੱਥੇ ਉਹ ਉਦਾਸ ਰਹਿਣ ਲੱਗ ਪਈ। ਤਾਂ ਫਿਰ ਜਦੋਂ ਬਾਬਾ ਨਾਨਕ ਆਪਣੀ ਭੈਣ ਨੂੰ ਸਹੁਰੇ ਪਰਿਵਾਰ ਸੁਲਤਾਨਪੁਰ ਲੋਧੀ ਤੋਂ ਲੈਣ ਗਏ ਪਹਿਲੀ ਵਾਰ, ਤਾਂ ਭੈਣ ਨੇ ਜਦੋਂ ਆਪਣੇ ਵੀਰ ਨੂੰ ਕਾਫੀ ਦਿਨਾਂ ਬਾਅਦ ਵੇਖਿਆ ਤੇ ਭੈਣ ਦੀਆਂ ਭੁੱਬਾਂ ਨਿਕਲ ਗਈਆਂ। ਕਹਿਣ ਤੋਂ ਭਾਵ ਕਿ ਉਸ ਕੁਦਰਤ ਦੇ ਦਰਸ਼ਨ ਕਰਕੇ ਉਹ ਰੋ ਪਈ। ਤੇ ਇਹ ਜਦੋਂ ਉਹਨਾਂ ਭੈਣ ਭਰਾਵਾਂ ਦਾ ਐਡਾ ਮਿੱਠਾ ਮਿਲਾਪ ਵੇਖਿਆ ਤੇ ਕੁਦਰਤ ਦੀ ਕਾਇਨਾਤ ਵੀ ਅੱਖ ਭਰ ਆਈ।
ਕੁਦਰਤ ਦੀ ਕਾਇਨਾਤ ਵੀ ਰੁਕ ਗਈ ਦੋਵਾਂ ਭੈਣ ਭਰਾਵਾਂ ਦੇ ਮੇਲ ਨੂੰ ਵੇਖ ਕੇ। ਇਤਿਹਾਸ ਦੇ ਪੰਨੇ ਤਾਂ ਇਹ ਵੀ ਦੱਸਦੇ ਨੇ ਕਿ ਫਿਰ ਭੈਣ ਨੇ ਭਾਈ ਜੈ ਰਾਮ ਜੀ ਨੂੰ, ਅਸੀਂ ਭਾਈ ਸ਼ਬਦ ਵਰਤਾਂਗੇ, ਕਿ ਉਹਨਾਂ ਨੂੰ ਕਿਹਾ ਕਿ ਤੁਸੀਂ ਗੁਰੂ ਨਾਨਕ ਸਾਹਿਬ ਜੀ ਨੂੰ ਇੱਥੇ ਕੋਈ ਨੌਕਰੀ ਲੱਭ ਦਿਓ, ਕਿਉਂਕਿ ਉਹ ਚਾਹੁੰਦੇ ਸਨ ਕਿ ਮੈਂ ਆਪਣੇ ਵੀਰ ਨੂੰ ਸਦਾ ਵੇਖਦੀ ਰਵਾਂ। ਤੇ ਇਦਾਂ ਹੀ ਹੋਇਆ। ਫਿਰ ਭਾਈ ਜੈ ਰਾਮ ਜੀ ਨੇ ਉਹਨਾਂ ਨੂੰ ਇੱਕ ਉੱਥੇ ਸੁਲਤਾਨਪੁਰ ਲੋਧੀ ਦੇ ਵਿੱਚ ਨੌਕਰੀ ਦੌਲਤ ਖਾਨ ਲੋਧੀ ਦੇ ਦਿਵਾ ਦਿੱਤੀ। ਤੇ ਜਿੱਥੇ ਬਾਬੇ ਨਾਨਕ ਨੇ ਆਪਣਾ ਇੱਕ ਘਰ ਲਿਆ, ਉੱਥੇ ਹੀ ਬਾਬੇ ਨਾਨਕ ਦਾ ਆਨੰਦ ਕਾਰਜ ਹੋਇਆ, ਵਿਆਹ ਹੋਇਆ, ਉੱਥੇ ਸ਼੍ਰੀ ਚੰਦ ਲਕਸ਼ਮੀ ਦਾਸ ਜੀ ਪੈਦਾ ਹੋਏ ਤੇ ਭੈਣ ਨਾਨਕੀ ਜੀ ਨੂੰ ਭੂਆ ਜੀ, ਭੂਆ ਜੀ ਕਹਿੰਦੇ ਸਨ। ਤੇ ਭੈਣ ਨਾਨਕੀ ਵੀ ਬਹੁਤ ਖੁਸ਼ ਸਨ। ਤੇ ਇੱਥੇ ਹੀ ਇੱਕ ਬੜਾ ਵਧੀਆ ਸ਼ਬਦ ਵਰਤਿਆ ਗਿਆ ਭੈਣ ਨਾਨਕੀ ਲਈ, ਬੇਬੇ। ਗੁਰੂ ਨਾਨਕ ਸਾਹਿਬ ਜੀ ਨੇ ਭੈਣ ਨਾਨਕੀ ਨੂੰ ਬੇਬੇ ਸ਼ਬਦ ਵਰਤਿਆ। ਬੇਬੇ ਦਾ ਮਤਲਬ ਵੱਡਾ ਹੁੰਦਾ, ਵਡਿਆਈ ਹੁੰਦੀ। ਆਪਾਂ ਉਹਨੂੰ ਕੋਈ ਵੀ ਸ਼ਬਦ ਕਹਿ ਸਕਦੇ ਆਂ, ਮਾਂ ਦੇ ਰੂਪ 'ਚ ਕਹਿ ਸਕਦੇ ਆਂ, ਸਤਿਕਾਰ 'ਚ ਵੱਡਿਆਂ ਦੇ ਰੂਪ 'ਚ ਕਹਿ ਸਕਦੇ ਆਂ, ਯਾਨੀ ਕਿ ਮਾਂ ਵੀ ਤੇ ਭੈਣ ਵੀ। ਇਤਿਹਾਸ ਦੇ ਵਿੱਚ ਪਹਿਲਾ ਸ਼ਬਦ ਮਾਂ ਦਾ ਤੇ ਭੈਣ ਦਾ ਦਰਜਾ ਸਿੱਖ ਇਤਿਹਾਸ ਦੇ ਵਿੱਚ ਬੇਬੇ ਨਾਨਕੀ ਜੀ ਨੂੰ ਮਿਲਿਆ। ਤੇ ਇਸ ਤੋਂ ਬਾਅਦ ਹੀ ਫਿਰ ਤੁਸੀਂ ਇਹ ਵੀ ਜਾਣਦੇ ਹੋ ਕਿ ਬਾਬਾ ਨਾਨਕ ਜੀ ਫਿਰ ਜਿਹੜੇ ਸੀ ਉਹ ਯਾਤਰਾਵਾਂ ਤੇ ਚਲੇ ਗਏ। ਤੇ ਇਹਦੋਂ ਪਹਿਲਾਂ ਵੀ ਕਿਹਾ ਜਾਂਦਾ ਹੈ ਕਿ ਜਦੋਂ ਭੈਣ ਨਾਨਕੀ ਨੇ, ਇਤਿਹਾਸ ਦੇ ਪੰਨੇ ਇਹ ਦੱਸਦੇ ਨੇ ਕਿ ਕੁਝ ਮੰਗ ਕੀਤੀ ਕਿ ਵੀਰ ਤੂੰ ਦੂਰ ਨਾ ਜਾਇਆ ਕਰ, ਸਾਨੂੰ ਚੰਗਾ ਨਹੀਂ ਲੱਗਦਾ, ਕਹਿਣ ਤੋਂ ਭਾਵ ਸਾਡਾ ਦਿਲ ਕਰਦਾ ਹੈ ਕਿ ਅਸੀਂ ਤੈਨੂੰ ਵੇਖਦੇ ਰਹੀਏ, ਸਾਡੀਆਂ ਅੱਖਾਂ ਸਾਹਮਣੇ ਰਹੀਏ, ਕਿਉਂਕਿ ਉਹ ਇੱਕ ਇਨਸਾਨੀਅਤ ਰਿਸ਼ਤਾ ਸੀ। ਉਸ ਤੋਂ ਬਾਅਦ ਫਿਰ ਬਾਬੇ ਨਾਨਕ ਨੇ ਕਿਹਾ, ਕੋਈ ਨਹੀਂ ਭੈਣ, ਜਦੋਂ ਤੂੰ ਯਾਦ ਕਰੇਂਗੀ ਮੈਂ ਆ ਜਾਇਆ ਕਰਾਂਗਾ। ਤੇ ਬਾਬਾ ਨਾਨਕ ਜੀ ਆਉਂਦੇ ਰਹੇ। ਤੇ ਇਸ ਤੋਂ ਬਾਅਦ 1518 ਈਸਵੀ ਨੂੰ ਜਦੋਂ ਭਾਈ ਜੈ ਰਾਮ ਜੀ ਜਿਹੜੇ ਨੇ ਉਹ ਇਸ ਸੰਸਾਰ ਤੋਂ, ਇਸ ਕਾਇਨਾਤ ਵਿੱਚ ਇੱਕ ਮਿੱਕ ਹੋ ਜਾਂਦੇ ਨੇ ਤੇ ਭੈਣ ਨਾਨਕੀ ਦੀ ਉਮਰ ਉਦੋਂ 54 ਸਾਲ ਦੀ ਹੋ ਜਾਂਦੀ ਹੈ ਤੇ ਭੈਣ ਨਾਨਕੀ ਵੀ ਇਸ ਸੰਸਾਰ ਤੋਂ, ਲਗਭਗ ਉਹਨਾਂ ਦੀਆਂ ਤਿਆਰੀਆਂ ਹੋ ਜਾਂਦੀਆਂ ਨੇ 1518 ਨੂੰ। ਤੇ ਉਧਰੋਂ ਫਿਰ ਗੁਰੂ ਨਾਨਕ ਸਾਹਿਬ ਜੀ ਵੀ ਆ ਜਾਂਦੇ ਤੇ ਆਪਣੇ ਹੱਥੀਂ ਭੈਣ ਨਾਨਕੀ ਦਾ ਸਾਰਾ ਕਾਰਜ ਕਰਦੇ ਨੇ, ਅੰਤਮ ਰਸਮਾਂ। ਅੱਜ ਵੀ ਉਹ ਭੈਣ ਨਾਨਕੀ ਦਾ ਘਰ ਜਿਹੜਾ ਉੱਥੇ ਸੁਲਤਾਨਪੁਰ ਲੋਧੀ ਆ, ਬਾਬੇ ਨਾਨਕ ਦਾ ਵੀ ਘਰ ਆ। ਜਦੋਂ ਤੁਸੀਂ ਸੁਲਤਾਨਪੁਰ ਲੋਧੀ ਜਾਓ ਨਾ, ਪਿੰਡ ਦੇ ਵਿੱਚ ਘਰ ਆ, ਉੱਥੇ ਇੱਕ ਖੂਹੀ ਆ, ਤੇ ਜੇ ਤੁਸੀਂ ਉਹ ਖੂਹੀ ਚੋਂ ਪਾਣੀ ਪੀਵੋਗੇ ਨਾ, ਉਹ ਅੱਜ ਵੀ ਪਾਣੀ ਨਿਕਲਦਾ ਉੱਥੇ ਇੱਕ ਨਲਕੇ ਦੇ ਰੂਪ ਚ, ਨਲਕਾ ਉੱਤੇ ਲਾਇਆ ਹੋਇਆ। ਜਦੋਂ ਤੁਸੀਂ ਪਾਣੀ ਪੀਵੋਗੇ, ਤੁਹਾਨੂੰ ਇੰਜ ਲੱਗਣਾ ਕਿ ਜਿਵੇਂ ਭੈਣ ਨਾਨਕੀ ਸਾਨੂੰ ਪਾਣੀ ਪਿਆ ਰਹੀ ਹੋਵੇ। ਇਸ ਕਰਕੇ ਉਹ ਜਿਹੜੀਆਂ ਇਹ ਮਹਾਨ ਰੂਹਾਂ ਨੇ, ਇਹਨਾਂ ਨੂੰ ਤੇ ਸਦਾ ਹੀ ਯਾਦ ਕੀਤਾ ਜਾਵੇਗਾ। ਮੇਰੀਆਂ ਬਹੁਤ ਸਾਰੀਆਂ ਭੈਣਾਂ ਨੂੰ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਆ। ਐਵੇਂ ਆਪਣੇ ਭਰਾਵਾਂ ਦੇ ਨਾਲ ਜ਼ਮੀਨਾਂ, ਜਾਇਦਾਦਾਂ, ਨਿੱਕੀਆਂ ਨਿੱਕੀਆਂ ਗੱਲਾਂ ਤੇ ਨਹੀਂ ਲੜਨਾ ਚਾਹੀਦਾ, ਕਿਉਂਕਿ ਭੈਣਾਂ ਜਿਹੜੀਆਂ ਮਾਵਾਂ ਵਰਗੀਆਂ ਹੁੰਦੀਆਂ ਨੇ। ਇਸੇ ਕਰਕੇ ਬਾਬਾ ਨਾਨਕ ਬੇਬੇ ਸ਼ਬਦ ਵਰਤ ਗਏ ਨੇ। ਤੇ ਮੈਂ ਸਮਝਦਾ ਕਿ ਭੈਣ ਭਰਾਵਾਂ ਨੂੰ ਇਸ ਪਿਆਰੇ ਜਿਹੇ ਨਿੱਘੇ ਜਿਹੇ ਰਿਸ਼ਤੇ ਤੋਂ ਕੁਝ ਨਾ ਕੁਝ ਸੇਧ ਲੈਣੀ ਚਾਹੀਦੀ ਹੈ। ਤੇ ਬੇਬੇ ਨਾਨਕੀ ਹਮੇਸ਼ਾ ਸਿੱਖ ਕੌਮ ਦੇ, ਸਿੱਖਾਂ ਦੇ ਦਿਲਾਂ ਦੇ ਵਿੱਚ, ਮਨਾਂ ਦੇ ਵਿੱਚ ਵਸਦੇ ਰਹਿਣਗੇ ਤੇ ਸਿੱਖ ਉਹਨਾਂ ਨੂੰ ਯਾਦ ਕਰਦੇ ਰਹਿਣਗੇ। ਮੈਂ ਤੁਹਾਡਾ ਵੀਰ principal Bachittar Singh Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।